ਰਸਤਾ, ਮਾਰਗ। ਪੰਥ ਤੇ ਜੋ ਚੱਲਦਾ ਉਹਨੂੰ ਪੰਥੀ ਕਹਿੰਦੇ ਨੇ। ਹਿੰਦੀ 'ਚ ਯਾਤਰੀ ਕਹਿੰਦੇ ਨੇ, ਪੰਥ ਨੂੰ ਮਾਰਗ ਕਹਿੰਦੇ ਨੇ। ਉਰਦੂ ਫਾਰਸੀ ਦੇ ਵਿੱਚ ਰਾਹੀ ਕਹਿੰਦੇ ਨੇ, ਮਾਰਗ ਪੰਥ ਨੂੰ ਰਾਹ ਕਹਿੰਦੇ ਨੇ। ਰਾਸਤਾ, ਰਾਹ, ਸ਼ਾਰਾ, ਅਰਬੀ ਫਾਰਸੀ 'ਚ ਇਸ ਤਰ੍ਹਾਂ ਕਹਿੰਦੇ। ਚੱਲਣ ਵਾਲੇ ਨੂੰ ਰਾਹੀ ਕਹਿੰਦੇ ਨੇ, ਯਾਤਰੀ ਕਹਿੰਦੇ ਨੇ, ਪੰਥੀ ਕਹਿੰਦੇ ਨੇ। ਅਗਰ ਕੋਈ ਰਾਹੀ ਹੈ, ਪੰਥੀ ਹੈ, ਯਾਤਰੀ ਹੈ, ਯਾ ਹੋਵੇ। ਯਾਤਰਾ ਆਰੰਭ ਹੁੰਦੀ ਏ ਅਗਿਆਨ ਤੋਂ, ਯਾਤਰਾ ਸਮਾਪਤ ਹੁੰਦੀ ਏ ਗਿਆਨ ਤੇ। ਯਾਤਰਾ ਆਰੰਭ ਹੁੰਦੀ ਏ ਦੁੱਖ ਤੋਂ, ਸਮਾਪਤ ਹੁੰਦੀ ਏ ਮਹਾ ਸੁੱਖ ਤੇ, ਆਨੰਦ ਤੇ। ਮਨੁੱਖ ਨੂੰ ਦੁੱਖ ਨੇ ਚੋਟ ਨਹੀਂ ਮਾਰੀ ਜਾਂ ਕਿਸੇ ਦੇ ਦੁੱਖ ਨੇ ਇਸ ਨੂੰ ਚੋਟ ਨਹੀਂ ਮਾਰੀ, ਚਲੋ ਖੁਦ ਨਹੀਂ ਦੁਖੀ, ਤੇ ਸੰਵੇਦਨਾ ਬੜੀ ਹੈ, ਕਿਸੇ ਦਾ ਦੁੱਖ ਵੀ ਇਸ ਨੂੰ ਦੁੱਖ ਮਹਿਸੂਸ ਹੁੰਦਾ ਹੈ ਔਰ ਉਸ ਨਾਲ ਇਸ ਨੂੰ ਗਿਆਨ ਹੋ ਜਾਂਦਾ ਹੈ ਜਗਤ ਦੁੱਖ ਹੈ। ਅਗਰ ਐਸੇ ਦੁੱਖ ਨੇ ਚੋਟ ਮਾਰੀ ਤਾਂ ਇਹ ਚੱਲ ਪਏਗਾ। ਚੱਲਣਾ ਦੁੱਖ ਤੋਂ ਹੁੰਦਾ ਹੈ, ਪਹੁੰਚਣਾ ਆਨੰਦ ਤੇ ਹੁੰਦਾ। ਚੱਲਣਾ ਤੇ ਮੂਰਖਤਾ ਤੋਂ ਹੁੰਦਾ ਹੈ, ਸਮਾਪਤੀ ਮਹਾਨ ਸਿਆਣਪ ਤੇ ਹੁੰਦੀ ਹੈ। ਆਰੰਭਤਾ ਯਾਤਰਾ ਦੀ ਤੇ ਔਗਣਾਂ ਤੋਂ ਹੋਵੇ। ਜਦ ਵੀ ਕਿਸੇ ਨੇ ਜਿਸ ਦਿਨ ਚੱਲਣਾ ਆਰੰਭ ਕਰਨਾ ਹੈ ਜਾਂ ਕੀਤਾ ਹੋਇਆ ਹੈ, ਔਗਣਾਂ ਤੋਂ ਹੀ ਚੱਲੇਗਾ ਔਰ ਕਿੱਥੋਂ ਚੱਲੇਗਾ। ਗੁਣਾਂ ਦੇ ਸਾਗਰ ਤੇ ਯਾਤਰਾ ਸਮਾਪਤ ਹੁੰਦੀ ਹੈ। ਚੱਲ ਸਕੇ, ਦੁੱਖ ਇਸ ਨੂੰ ਚੋਟ ਕਰ ਸਕਣ, ਦੁੱਖ ਨੂੰ ਮਹਿਸੂਸ ਕਰ ਸਕੇ। ਮੈਂ ਫਿਰ ਅਰਜ਼ ਕਰਾਂ, ਜਗਤ ਅਗਰ ਸੁਖ ਰੂਪ ਹੈ, ਜੀਵਨ ਅਗਰ ਆਨੰਦ ਰੂਪ ਹੈ, ਤਾਂ ਫਿਰ ਧਰਮ ਦੀ ਕੋਈ ਲੋੜ ਨਹੀਂ, ਫਿਰ ਪਰਮਾਤਮਾ ਦੀ ਕੀ ਲੋੜ ਹੈ? ਕਿਉਂਕਿ ਮਨੁੱਖ ਨੂੰ ਆਨੰਦ ਚਾਹੀਦਾ ਹੈ, ਮਨੁੱਖ ਨੂੰ ਸੁੱਖ ਚਾਹੀਦਾ ਹੈ। ਗੌਰ ਨਾਲ ਕਦੀ ਦੇਖਣਾ, ਮਨੁੱਖ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਮਨੁੱਖ ਨੂੰ ਪੁੱਤਰ ਨਹੀਂ ਚਾਹੀਦਾ, ਇਸ ਚੱਕਰ 'ਚ ਨਾ ਪੈਣਾ, ਸੁੱਖ ਚਾਹੀਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਏ, ਪੁੱਤਰ ਦੇ ਤਿਆਗਦਿਆਂ ਦੇਰ ਨਹੀਂ ਲੱਗਦੀ, ਉਹਨੂੰ ਘਰੋਂ ਕੱਢਦਿਆਂ ਦੇਰ ਨਹੀਂ ਲੱਗਦੀ, ਉਸ ਨਾਲ ਸੰਬੰਧ ਤੋੜਦਿਆਂ ਦੇਰ ਨਹੀਂ ਲੱਗਦੀ।
ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਰੋਜ਼-ਰੋਜ਼ ਮਿੱਤਰ ਤੋਂ ਦੁੱਖ ਮਿਲ ਰਿਹਾ ਹੈ, ਇਹ ਮਿੱਤਰਤਾ ਦੁਸ਼ਮਣੀ 'ਚ ਬਦਲ ਜਾਏਗਾ। ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਪਤੀ ਨਹੀਂ ਚਾਹੀਦਾ, ਇਹਨੂੰ ਸਹੀ ਕਰਕੇ ਜਾਣਨਾ, ਸੁੱਖ ਚਾਹੀਦਾ। ਪਤੀ ਤੋਂ ਸਿਵਾਏ ਕਲੇਸ਼ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਪਤਨੀ ਤੋਂ ਸਿਵਾਏ ਦੁੱਖਾਂ ਦੇ ਝੋਲੀ ਦੇ ਚ ਹੋਰ ਕੁਝ ਵੀ ਨਹੀਂ ਪੈ ਰਿਹਾ। ਇਹ ਰਿਸ਼ਤਾ ਤਲਾਕ ਹੋ ਜਾਏਗਾ। ਦੁੱਖ ਨਾਲ ਕੌਣ ਸੰਬੰਧ ਜੋੜੇ? ਦੁੱਖ ਨਾਲ ਕੌਣ ਜੀਵੇ? ਦੁੱਖ ਨਾਲ ਕੌਣ ਸੰਬੰਧ ਜੋੜੇ? ਮਨੁੱਖ ਨੂੰ ਸੁੱਖ ਚਾਹੀਦਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਨੂੰ ਇਹ ਜੀਵਨ ਵੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਅਗਰ ਜੀਵਨ ਅਸਾਧ ਰੋਗ ਬਣ ਗਿਆ, ਮੈਂ ਉਹ ਰੋਗੀ ਦੇਖੇ ਨੇ ਨੌ ਨੌ ਦਸ ਦਸ ਸਾਲ ਮੰਜੇ ਤੇ ਪਏ ਨੇ, ਬੈੱਡ ਤੇ ਪਏ ਨੇ, ਤੰਦਰੁਸਤ ਹੋਣ ਦੀ ਕੋਈ ਸੰਭਾਵਨਾ ਨਹੀਂ, ਨਿਰਾਸ਼। ਤੇ ਜਦ ਕਦੀ ਮੈਂ ਇਸ ਤਰ੍ਹਾਂ ਦੇ ਮਰੀਜ਼ਾਂ ਕੋਲ ਗਿਆ, ਕਾਰਨ ਵਸ, ਸਮਾਜ ਵਸ, ਇੱਕੋ ਹੀ ਗੱਲ ਉਹਨਾਂ ਨੇ ਮੈਨੂੰ ਆਖੀ, ਗਿਆਨੀ ਜੀ ਅਰਦਾਸ ਕਰ, ਹੁਣ ਪ੍ਰਭੂ ਸੰਭਾਲ ਲਓ, ਹੁਣ ਨਹੀਂ ਜੀਵਿਆ ਜਾਂਦਾ, ਹੁਣ ਜੀਵਿਆ ਨਹੀਂ ਜਾਂਦਾ। ਹੱਦ ਹੋ ਗਈ। एक मरने पे ही हो जिसकी उम्मीद, ना उम्मीदी उसकी देखा चाहिए। ਵੇਖੋ ਉਸ ਮਨੁੱਖ ਦੀ ਨਿਰਾਸ਼ਾ ਜਿਹਦੀ ਆਸਾ ਸਿਰਫ ਮੌਤ ਹੀ ਹੈ ਔਰ ਕੁਝ ਵੀ ਨਹੀਂ। ਇਹ ਜੀਵਨ ਨਹੀਂ ਚਾਹੀਦਾ, ਸੁੱਖ ਚਾਹੀਦਾ। ਪਰ ਜੀਵਨ ਸਿਵਾਏ ਦੁੱਖਾਂ ਦੇ ਹੋਰ ਝੋਲੀ ਦੇ ਚ ਕੁਛ ਨਹੀਂ ਪਾ ਰਿਹਾ, ਤਾਂ ਫਿਰ ਮਨੁੱਖ ਇਸ ਜੀਵਨ ਦੇ ਤਿਆਗਦਿਆਂ ਵੀ ਦੇਰ ਨਹੀਂ ਲਾਉਂਦੇ। ਦੁਨੀਆ 'ਚ ਬਹੁਤ ਸਾਰੇ ਸੁਸਾਈਡ ਵੀ ਕਰ ਲੈਂਦੇ ਨੇ, ਖੁਦਕਸ਼ੀ ਵੀ ਕਰ ਲੈਂਦੇ, ਆਤਮ ਹੱਤਿਆ ਵੀ ਕਰ ਲੈਂਦੇ। ਔਰ ਔਖੇ ਨਾ ਹੋਣਾ, ਮਨੁੱਖ ਨੂੰ ਕੋਈ ਪਰਮਾਤਮਾ ਨਹੀਂ ਚਾਹੀਦਾ, ਸੁੱਖ ਚਾਹੀਦਾ, ਆਨੰਦ ਚਾਹੀਦਾ ਹੈ। ਔਰ ਇਹ ਵੀ ਅਰਜ਼ ਕਰਾਂ, ਪਰਮਾਤਮਾ ਹੈ ਹੀ ਆਨੰਦ ਰੂਪ, ਸੁਖ ਰੂਪ। ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲਿਆ ਤਾਂ ਸਮਝ ਲੈਣਾ ਪਰਮਾਤਮਾ ਨਹੀਂ ਮਿਲਿਆ। ਜਿਤਨੇ ਚਿਰ ਤੱਕ ਮਹਾਸੁਖ ਨਹੀਂ ਮਿਲਿਆ ਤਾਂ ਸਮਝ ਲਓ ਪਰਮਾਤਮਾ ਨਹੀਂ ਮਿਲਿਆ। ਭਾਵੇਂ ਲੱਖ ਪਾਪੜ ਪਿਆ ਵੇਲ, ਭਾਵੇਂ ਬਥੇਰਾ ਆਖੇ ਮੈਨੂੰ ਸੱਚਖੰਡ ਦੇ ਦਰਸ਼ਨ ਹੋ ਗਏ ਨੇ, ਪੂਰਨ ਪੁਰਖ ਦੇ ਦਰਸ਼ਨ ਹੋ ਗਏ, ਮਹਾਰਸ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ ਹੈ, ਮਹਾ ਆਨੰਦ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ, ਸੁੱਖ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ। ਮਨੁੱਖ ਨੂੰ ਹਰ ਹਾਲਤ ਵਿੱਚ ਸੁੱਖ ਚਾਹੀਦਾ ਹੈ। ਕੋਈ ਤੁਹਾਡੇ ਨਾਲ ਸੰਬੰਧ ਜੋੜਨਾ ਚਾਹੁੰਦਾ ਹੈ, ਬਥੇਰੇ ਜੋੜਨਾ ਚਾਹੁੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਤੁਹਾਡੇ ਨਾਲ ਕੋਈ ਸੰਬੰਧ ਨਹੀਂ ਜੋੜਨਾ ਚਾਹੁੰਦਾ ਸੁੱਖ ਨਾਲ। ਤੁਹਾਡੇ ਨਾਲ ਸੰਬੰਧ ਜੋੜ ਕੇ ਅਗਰ ਦੁੱਖ ਹੀ ਦੁੱਖ ਮਿਲੇਗਾ, ਫਿਰ ਰਿਸ਼ਤਾ ਅੱਜ ਹੀ ਟੁੱਟ ਜਾਣਾ ਹੈ। ਇਹ ਤੇ ਸੁੱਖ ਮੈਂ ਆਨ ਮਿਲਤ ਬਹੁ ਬੈਠ ਰਹਿਤ ਚਹੋਂ ਦਿਸ ਘੇਰੇ। ਬੰਦਾ ਭੁਲੇਖੇ ਚ ਕਹਿ ਦਿੰਦਾ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ। ਪੁਰਖਾ ਕੋਈ ਤੇਰਾ ਸਾਥੀ ਨਹੀਂ, ਸਭ ਸੁੱਖ ਦੇ ਸਾਥੀ। ਜਦ ਤੇਰੇ ਕੋਲ ਸਿਵਾਏ ਦੁੱਖਾਂ ਦੇ ਹੋਰ ਕੁਛ ਨਹੀਂ ਹੋਵੇਗਾ, ਸੌ ਆਵਾਜ਼ਾਂ ਮਾਰੇਗਾ, ਇੱਕ ਵੀ ਨੇੜੇ ਨਹੀਂ ਆਏਗਾ। ਸਿਆਹ ਬਖਤੀ ਮੇਂ ਕਬ ਕੋਈ ਕਿਸੀ ਕਾ ਸਾਥ ਦੇਤਾ ਹੈ ਕਿ ਤਾਰੀਕੀ ਮੇਂ ਸਾਇਆ ਵੀ ਜੁਦਾ ਇਨਸਾਨ ਸੇ ਰਹਿਤਾ ਹੈ। ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਨਹੀਂ ਚੱਲਦੀ, ਅੰਧੇਰੇ ਤੇ ਆਪਣੀ ਛਾਇਆ ਵੀ ਸਾਥ ਛੱਡ ਦਿੰਦੀ, ਦੁੱਖ ਦੇ ਚ ਕੌਣ ਨਾਲ ਚੱਲੇ? ਖਿਆਲ ਹੁੰਦਾ ਹੈ ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਉਹ ਮੇਰਾ ਸਾਥੀ, ਕੋਈ ਸਾਥੀ, ਸਭ ਸੁੱਖ ਦੇ ਸਾਥੀ। ਯਾਤਰਾ ਦੁੱਖ ਤੋਂ ਆਰੰਭ ਹੋਵੇਗੀ, ਸੁੱਖ ਤੇ ਸਮਾਪਤ ਹੁੰਦੀ ਹੈ। ਅਗਿਆਨ ਤੋਂ ਆਰੰਭ ਹੋਵੇਗੀ, ਗਿਆਨ ਤੇ ਸਮਾਪਤ ਹੁੰਦੀ ਹੈ। ਅੰਧੇਰੇ ਤੋਂ ਆਰੰਭ ਹੋਵੇਗੀ, ਪ੍ਰਕਾਸ਼ ਤੇ ਸਮਾਪਤ ਹੁੰਦੀ। ਚੱਲੇਗਾ ਕਿਸ ਤਰ੍ਹਾਂ? ਚੱਲਣ ਦਾ ਮੂਲ ਸਾਧਨ ਕੀ ਹੈ? ਪਹਿਲੇ ਸੁਣਨਾ, ਬਸ ਸਿਰਫ ਸੁਣਨਾ ਨਹੀਂ, ਮੰਨਣਾ। ਸੁਣੀਐ ਮੰਨੀਐ ਮਨ ਕੀਤਾ। ਇਹ ਜਿਹੜਾ ਸੁਣ ਕੇ ਮੰਨਣਾ ਹੈ, ਇਹਨੂੰ ਕਹਿੰਦੇ ਨੇ ਭਰੋਸਾ। ਇਹ ਟੁੱਟ ਸਕਦਾ ਹੈ, ਟੁੱਟ ਸਕਦਾ ਹੈ। ਕਿਉਂ? ਮਨ ਤੇ ਲਿਆ, ਵੇਖਿਆ ਤੇ ਹੈ ਹੀ ਨਹੀਂ। ਮਨ ਤੇ ਲਿਆ, ਜਾਣਿਆ ਤੇ ਹੈ ਨਹੀਂ। ਸੰਸਾਰ ਵਿੱਚ ਅਸੀਂ ਪਹਿਲੇ ਦੇਖਦੇ ਹਾਂ ਤੇ ਫਿਰ ਮੰਨਦੇ ਹਾਂ। ਨਿਰੰਕਾਰ ਦੀ ਦੁਨੀਆ ਇਸ ਤਰ੍ਹਾਂ ਨਹੀਂ ਖੜੀ, ਪਹਿਲੇ ਮੰਨਣਾ ਪੈਂਦਾ, ਫਿਰ ਕਿਧਰੇ ਦਿਖਾਈ ਦਿੰਦਾ। ਇਸ ਵਾਸਤੇ ਮੈਨੂੰ ਕਹਿਣ ਦੇਣਾ, ਪਹਿਲੇ ਕਦਮ ਦੇ ਵਿੱਚ ਧਰਮ ਅੰਧ ਵਿਸ਼ਵਾਸ ਹੈ, ਬਲਾਈਂਡ ਫੇਥ ਹੈ। ਦੇਖਿਆ ਤੇ ਹੈ ਨਹੀਂ ਮੰਨੋ, ਜਾਣਿਆ ਤੇ ਹੈ ਨਹੀਂ ਮੰਨੋ। ਇਹ ਅੰਧੇਰੇ 'ਚ ਛਲਾਂਗ ਲਾਣੀ ਪੈਂਦੀ ਹੈ, ਅੰਧੇਰੇ 'ਚ। ਇਹ ਯਾਤਰਾ ਅੰਧੇਰੇ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ, ਇਹ ਯਾਤਰਾ ਦੁੱਖ ਤੋਂ ਹੀ ਸ਼ੁਰੂ ਕਰਨੀ।
ਇਹ ਯਾਤਰਾ ਸਿਰਫ ਮੰਨਣਾ ਹੈ, ਮੰਨਣਾ ਹੈ। ਲੇਕਿਨ ਇਹ ਮੰਨਣਾ, ਇਹ ਭਰੋਸਾ ਹਮੇਸ਼ਾ ਖਤਰੇ 'ਚ ਰਹੇਗਾ। ਕੋਈ ਪਰਬਲ ਨਾਸਤਿਕ ਟੱਕਰ ਗਿਆ, ਕੋਈ ਪਰਬਲ ਕੁਸੰਗੀ ਟੱਕਰ ਗਿਆ, ਇਹ ਭਰੋਸਾ ਤੋੜ ਕੇ ਰੱਖ ਦੇਗਾ। ਜਾਂ ਕਿਸੇ ਦਿਨ ਪਰਬਲ ਲੋਭ ਦੀ ਲਹਿਰ ਆ ਗਈ, ਕਿਹੜਾ ਰੱਬ ਵੇਖਦਾ ਪਿਆ, ਐਵੇਂ ਮੰਨ ਬੈਠਿਆ, ਕਰੋ ਅਨਰਥ ਜਿਹੜਾ ਕਰ। ਕਿਸੇ ਦਿਨ ਹੰਕਾਰ ਦੀ ਪਰਬਲ ਲਹਿਰ ਆ ਗਈ, ਜਿਹੜਾ ਕਰਨਾ ਜ਼ੁਲਮ ਕਰ ਲੋ, ਕਿਹੜਾ ਰੱਬ ਦੇਖਦਾ ਪਿਆ।
ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਹਨਾਂ ਗੱਲਾਂ ਨਾਲ ਤਾਲਮੇਲ ਬੈਠ ਜਾਂਦਾ ਹੈ, ਬੈਠ ਜਾਂਦਾ ਹੈ। ਇਸ ਵਾਸਤੇ ਬਾਜ਼ਾਰਾਂ ਦੇ ਵਿੱਚ ਭੀੜ ਹੈ, ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ, ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ, ਉਜੜੇ ਹੋਏ ਨੇ। ਯੂਰਪ ਦੇ ਜਿਤਨੇ ਚਰਚ ਨੇ ਬਥੇਰਿਆਂ ਨੂੰ ਤਾਲੇ ਲੱਗ ਗਏ ਨੇ। ਸੱਤਰ ਫੀਸਦੀ ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਖਰੀਦ ਕੇ ਬਣਾਏ ਗਏ ਨੇ, ਚਰਚ ਦੇ ਅੰਦਰ ਬਣੇ ਨੇ। ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ। ਕਹਿੰਦੇ ਨੇ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ, ਕਿਵੇਂ ਚਲਾਈਏ। ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਆ ਬੱਤੀ ਵੀ ਕੋਈ ਨਹੀਂ, ਤਾਲੇ ਲੱਗੇ ਹੋਏ ਨੇ। ਇੰਗਲੈਂਡ ਦਾ ਬੜਾ ਇੱਕ ਇਤਿਹਾਸਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ, ਪਾਰਲੀਮੈਂਟ ਦੇ ਵਿੱਚ ਬੜੀ ਜੋ ਹੈ ਰੌਲਾ ਪਿਆ ਸੀ, ਉੱਥੇ ਗੁਰਦੁਆਰਾ ਬਣਿਆ। ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਤੇ ਚਰਚ ਦੇ ਅੰਦਰ ਬਣਿਆ ਹੋਇਆ, ਬਾਹਰ ਕਰਾਸ ਲੱਗਿਆ ਹੋਇਆ, ਅੰਦਰ ਹਜ਼ਰਤ ਈਸਾ ਦੀਆਂ ਤਸਵੀਰਾਂ ਨੇ। ਪਾਦਰੀਆਂ ਨੇ ਚਰਚ ਵੇਚ ਦਿੱਤਾ। ਚਰਚ ਤੇ ਉਜੜਦੇ ਜਾ ਰਹੇ ਨੇ। ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ, ਟੱਲ ਖੜਕਾਉਣ ਵਾਲੇ ਪੁਜਾਰੀ ਵੀ ਕੋਈ ਨਹੀਂ। ਅੱਠ ਅੱਠ ਮੰਜ਼ਿਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬੰਗਾਲ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਪੰਜਾਬ ਦੇ ਵਿੱਚ। ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਗੁਰਦੁਆਰੇ 'ਚ। ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ, ਧਨ ਦੀ ਲੋੜ ਹੈ, ਧਰਮ ਦੀ ਨਹੀਂ। ਪਾਣੀ ਦੀ ਲੋੜ ਹੈ, ਗੁਰਬਾਣੀ ਦੀ ਨਹੀਂ। ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਔਰ ਪ੍ਰਤੱਖ ਦਲੀਲ ਦਿੰਦੇ ਨੇ, ਭੋਜਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਬੜਾ ਔਖਾ ਹੈ। ਭਜਨ ਤੋਂ ਬਿਨਾਂ ਜੀ ਸਕਦੇ ਹਾਂ? ਨਹੀਂ। ਚਾਰ ਦਿਨ ਵਾਹਿਗੁਰੂ ਵਾਹਿਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ? ਚਾਰ ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂਗੇ, ਨਹੀਂ ਚੱਲ ਸਕਦੇ। ਨਹੀਂ ਚਾਰ ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ? ਤੇ ਚਾਰ ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ। ਜੇਬ ਦੇ ਵਿੱਚ ਧਨ ਨਹੀਂ ਹੈ ਤੇ ਜ਼ਮੀਨ ਤੇ ਚਾਰ ਕਦਮ ਚੱਲਣਾ ਬੜਾ ਔਖਾ ਹੈ। ਹਿਰਦੇ ਵਿੱਚ ਧਰਮ ਨਹੀਂ ਹੈ, ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਹਾਂ। ਇਹ ਬੜੀਆਂ ਪਰਬਲ ਨਾਸਤਿਕ ਲੋਕਾਂ ਦੀਆਂ ਦਲੀਲਾਂ ਨੇ।
ਤੇ ਮੈਂ ਫਿਰ ਅਰਜ਼ ਕਰਾਂ, ਧਰਮ ਪਰਮਾਤਮਾ ਵਾਕਈ ਇਸ ਤਨ ਦੀ ਲੋੜ ਨਹੀਂ ਹੈ, ਮਨ ਦੀ ਲੋੜ ਹੈ। ਤਨ ਦੀ ਲੋੜ ਹੈ ਪਦਾਰਥ, ਮਨ ਦੀ ਲੋੜ ਹੈ ਪਰਮਾਤਮਾ। ਤਨ ਦੀ ਲੋੜ ਹੈ ਪਰਿਵਾਰ, ਪਾਣੀ, ਮਨ ਦੀ ਲੋੜ ਹੈ ਨਿਰੰਕਾਰ ਗੁਰਬਾਣੀ। ਤਨ ਨੂੰ ਧਨ ਮਿਲਦਾ ਜਾ ਰਿਹਾ ਹੈ, ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ। ਇਹੀ ਕਾਰਨ ਹੈ ਬਾਹਰੋਂ ਮਨੁੱਖ ਸੰਪੰਨ ਹੁੰਦਾ ਜਾ ਰਿਹਾ ਹੈ, ਅੰਦਰੋਂ ਕੰਗਾਲ ਹੁੰਦਾ ਜਾ ਰਿਹਾ। ਬਾਹਰੋਂ ਧਨਵਾਨ ਹੁੰਦਾ ਜਾ ਰਿਹਾ ਹੈ, ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਹੈ। ਚੋਟੀ ਦੇ ਧਨਾਢ, ਚੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ, ਕੁਛ ਵੀ ਨਹੀਂ ਨੇ। ਬੜੇ ਬੜੇ ਜੋ ਦੀਸੇਂ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਧਨ ਦੀ ਦੁਨੀਆ 'ਚ ਜਿਤਨਾ ਕੋਈ ਵੱਡਾ ਮਨੁੱਖ ਹੋਵੇ, ਸਮਝ ਲੈਣਾ ਮਨ ਦੇ ਤਲ ਤੇ ਉਤਨਾ ਹੀ ਦੁਖੀ ਹੈ, ਉਤਨਾ ਹੀ ਦੁਖੀ। ਮਨ ਦੇ ਤਲ ਤੇ ਉਤਨਾ ਹੀ ਛੋਟਾ ਹੈ, ਮਨ ਦੇ ਤਲ ਤੇ ਉਤਨਾ ਹੀ ਅਦਨਾ ਹੈ, ਮਨ ਦੇ ਤਲ ਤੇ ਉਤਨਾ ਹੀ ਨਿਮਾਣਾ ਤੇ ਨਿਤਾਣਾ ਹੈ, ਕੁਛ ਵੀ ਨਹੀਂ ਹੈ। ਬਾਹਰੋਂ ਕੋਈ ਬਹੁਤ ਵੱਡਾ ਮਾਲਾ ਮਾਲ ਦਿਸੇ, ਅੰਦਰੋਂ ਕੰਗਾਲ ਹੈ, ਕੰਗਾਲ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਸ਼ਹੀਦੀ ਪੁਰਬ ਗਾਲਬਨ ਪਰਸੋਂ ਹੈ, ਤੁਸੀਂ ਮਨਾਣਾ ਹੈ। ਉਹਨਾਂ ਦੇ ਅੱਗੋਂ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਇਹ ਭਗਤ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਿਰਾਜਮਾਨ ਹੈ, ਕਬੀਰ ਹੈ, ਨਾਮਦੇਵ ਹੈ, ਸਦਨਾ ਹੈ, ਸੈਨ ਹੈ, ਇਹ ਤੇ ਅਤਿਅੰਤ ਮੁਫਲਿਸ, ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ, ਕਈਆਂ ਕੋਲ ਢੰਗ ਦਾ ਕਪੜਾ ਨਹੀਂ, ਕਈਆਂ ਕੋਲ ਸਿਰ ਛੁਪਾਉਣ ਵਾਸਤੇ ਢੰਗ ਦੀ ਕੁੱਲੀ ਵੀ ਕੋਈ ਨਹੀਂ। ਇਹ ਤੁਸੀਂ ਇਕੱਠੇ ਕੀਤੇ ਨੇ, ਇਹਨਾਂ ਦੀ ਬਾਣੀ ਪੜ੍ਹੀਏ, ਇਹਨਾਂ ਦੇ ਬੋਲ ਪੜ੍ਹੀਏ। ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ, ਬੜੇ ਧਿਆਨ ਨਾਲ ਸੁਣਨਾ। ਸਾਹਿਬ ਕਹਿੰਦੇ ਨੇ, ਸੇ ਨੰਗੇ ਨੈ ਨੰਗ, ਮੱਲਾ ਪੰਜਵਾਂ ਦੱਖਣੇ ਦੀ ਬਾਣੀ ਹੈ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ। ਠੀਕ ਹੈ, ਨੰਗੇ ਨੇ ਫਿਰ ਵੀ ਢਕੇ ਹੋਏ ਨੇ, ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ।